jammu ਕਸ਼ਮੀਰ ਵਿੱਚ ਭਾਰੀ ਮੀਂਹ ਕਾਰਨ ਪਿਛਲੇ ਚਾਰ ਦਿਨਾਂ ਤੋਂ ਰੁਕੀ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਮੁੜ ਤੋਂ ਬਹਾਲ ਹੋ ਚੁੱਕੀ ਹੈ। ਮੌਸਮ ਖਰਾਬ ਹੋਣ ਕਾਰਨ ਤਕਰੀਬਨ ਪੱਚੀ ਹਜ਼ਾਰ ਯਾਤਰੀ ਵੱਖ-ਵੱਖ ਥਾਵਾਂ ਤੇ ਫਸੇ ਹੋਏ ਸਨ। ਭਾਰੀ ਮੀਂਹ ਕਾਰਨ jammu ਕਸ਼ਮੀਰ ਵਿੱਚ ਹੜ੍ਹਾਂ ਕਾਰਨ ਵੱਡੇ ਪੱਧਰ ਦੇ ਉੱਤੇ ਤਬਾਹੀ ਹੋਈ ਹੈ। ਸ਼ਰਧਾਲੂ ਸਿਰਫ ਪੁਰਾਣੇ ਰਸਤੇ ਤੋਂ ਹੀ mata vaishno devi ਤੱਕ ਪਹੁੰਚ ਸਕਦੇ ਨੇ। ਨਵੇਂ ਦੋ ਰਾਹ ਮਿੱਟੀ ਦੀਆਂ ਡਿੱਗਾਂ ਡਿੱਗਣ ਕਰਕੇ ਬੰਦ ਪਏ ਨੇ। ਨਵੇਂ ਬਣੇ ਰਾਹ ਖੁੱਲਣ ਲਈ ਅਜੇ ਦੋ ਦਿਨ ਹੋਰ ਲੱਗਣਗੇ। ਯਾਤਰਾ ਖੇਤਰ ਨੂੰ ਪਾਣੀ ਅਤੇ ਬਿਜਲੀ ਸਪਲਾਈ ਮਿਲਣ ਤੋਂ ਬਾਅਦ ਹੀ ਸ਼ੁਰੂ ਕੀਤੀ ਗਈ ਹੈ ਤੇ ਲਗਭਗ ਚਾਰ ਹਜ਼ਾਰ ਸ਼ਰਧਾਲੂ mata vaishno devi ਦੀ ਰਾਹ ਵਿੱਚ ਫਸੇ ਹੋਏ ਨੇ, ਜਿਨ੍ਹਾਂ ਨੂੰ ਸ਼ਰਾਈਨ ਬੋਰਡ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਸੋ ਚਾਰ ਦਿਨਾਂ ਤੋਂ ਰੁਕੀ ਹੋਈ mata vaishno devi ਦੀ ਯਾਤਰਾ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਗਿਆ ਹੈ। ਹਾਲਾਤ ਪਹਿਲਾਂ ਨਾਲੋਂ ਥੋੜੇ ਬਿਹਤਰ ਹੋਏ ਨੇ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਦੱਸਣਯੋਗ ਹੈ ਕਿ ਬੀਤੇ ਚਾਰ ਦਿਨਾਂ ਤੋਂ ਪੱਚੀ ਹਜ਼ਾਰ ਦੇ ਕਰੀਬ ਸ਼ਰਧਾਲੂ ਰਾਹਾਂ ਵਿੱਚ ਫਸੇ ਹੋਏ ਸਨ ਤੇ ਹੁਣ ਵੈਸ਼ਨੋ ਦੇਵੀ ਦੀ ਯਾਤਰਾ ਨੂੰ ਮੁੜ ਤੋਂ ਬਹਾਲ ਕੀਤਾ ਗਿਆ ਹੈ।